ਮਾਨ ਖੁਸ਼ ਹੋਏਗਾ ਨਾ ਤੁਸੀਂ ਉਹ ਵੀ ਕੱਪੜੇ ਧੋਦੇ ਜਿਹੜੇ ਨਹੀਂ ਧੋਣ ਵਾਲੇ ਹੁੰਦੇ ਜਾਨ ਕੇ ਜਿਹੜੇ ਅਜੇ ਘਰਦਿਆਂ ਰੱਖੇ ਹੁੰਦੇ ਵੀ ਆਈ ਤੇ ਇਹ ਤੇ ਧੋਣ ਵਾਲੇ ਆ ਹੀ ਨਹੀਂ ਬੀਬੀ ਖੁਸ਼ ਹੋਣੇ ਧੋ ਤੇ ਜਦੋਂ ਬੀਬੀ ਖੁਸ਼ ਨਾ ਹੋਵੇ ਘਰ ਵਾਲੇ ਕਹਿੰਦਾ ਕੱਪੜੇ ਧੋ ਲੋ ਕਹਿੰਦੀ ਆਪੜ ਕਣ ਧੁੱਪ ਦੇ ਤੁਹਾਡਾ ਤੇ ਰੋਜ ਦਾ ਜੱਪ ਫੜਿਆ ਤੁਸੀਂ ਤੇ ਘੜੀ ਕਿ ਪਾਉਂਦੇ ਫੇਰ ਲਾ ਦਿੰਦੇ ਜੀ ਗੱਲ ਖਾਰੀ ਮੰਦੀ ਖੁਸ਼ੀ ਦੀ ਆ ਬੰਦੇ ਆਲ ਵੀ ਆ ਜਾਂਦਾ ਮੈਂ ਜੀ ਬੰਦਾ ਖੁਸ਼ ਹੋਵੇ ਤੇ ਸਾਰੇ ਟੱਬਰ ਨੂੰ ਕਹੀ ਜਾਊਗਾ ਅੱਜ ਪੱਠੇ ਵੀ ਪਾ ਦੂੰ ਅੱਜ ਮੈਂ ਸ਼ਹਿਰੀ ਆ ਵੀ ਕਰ ਦੂੰਗਾ ਜਾਂ ਆਟਾ ਵੀ ਲੈ ਆਉਣਾ ਪਿਆ ਕੇ ਮੈਂ ਸਾਰਾ ਕੁਝ ਸਿਲੰਡਰ ਵੀ ਭਰਾ ਕੇ ਲੈ ਆਂਦੇ ਤੇ ਬੰਦਾ ਖੁਸ਼ ਨਾ ਹੋਵੇ ਤੇ ਘਰ ਦੇ ਕਹਿਣਾ ਕੰਮ ਕਰ ਆਪਰੇ ਕੋ ਨਹੀਂ ਹੁੰਦਾ ਤੁਸੀਂ ਤੇ ਬੈਠੇ ਖਾਈ ਜਾਂਦੇ ਕੰਮ ਕਰਾਂ ਮੈਂ ਕਰਦਾ ਸਾਰੀ ਖੇਡ ਤੁਹਾਡੇ ਮਨ ਦੀ ਹੈ ਤੇ ਮਨ ਖੁਸ਼ ਕਰਨਾ ਬੰਦੇ ਤੇ ਆਪਣੇ ਹੱਥ ਵਾਸਾ ਆਪਾਂ ਪੜਦੇ ਨਾਨਕ ਭਗਤਾ ਸਦਾ ਵਿਕਾਸ ਸਦਾ ਖਿੜੇ ਰਹਿਣਾ ਸਦਾ ਖੁਸ਼ ਰਹਿਣਾ ਤੁਸੀਂ ਵੇਖਿਆ ਕਈ ਬੰਦੇ ਤੁਹਾਨੂੰ ਹਾਰ ਥਾਂ ਤੇ ਖੁਸ਼ ਨਜ਼ਰ ਆਉਣਗੇ ਅੱਡੇ ਤੇ ਖਲੋਤੇ ਹੋਣਗੇ ਤਾਂ ਵੀ ਖੁਸ਼ ਤੁਰੇ ਆਉਂਦੇ ਹੋਣਗੇ ਤਾਂ ਵੀ ਹਾਸੇ ਨਜ਼ਰ ਆਉਣਗੇ ਜਾਨੀ ਕਿ ਹਰ ਸਮੇਂ ਖਿੜੇ ਚ ਰਹਿਣਾ ਖਿੜੇ ਰਹਿਣਾ ਅਛਾ ਕਈ ਬੰਦੇ ਇਹਦੇ ਜਦੋਂ ਸਾਈਕਲ ਸੀ ਉਦੋਂ ਵੀ ਮੂੰਹ ਉਦਾਂ ਦਾ ਸੀ ਅੱਜ ਗੱਡੀ 'ਚ ਬਹਿਣ ਲੱਗ ਪਏ ਅੱਜ ਵੀ ਮੂੰਹ ਉਦਾਂ ਦਾ ਹੀ ਆ ਜਾਨੀ ਕਿ ਹਾਸਾ ਨਹੀਂ ਆਉਂਦਾ ਉਹਨਾਂ ਨੂੰ ਹਾਸਾ ਜ਼ਿੰਦਗੀ 'ਚ ਗਵਾਚ ਗਿਆ ਵਾ ਹੱਸਣ ਦੀ ਆਦਤ ਪਾਓ ਜ਼ਿੰਦਗੀ 'ਚ ਖਿੜੇ ਰਹੋ ਹਰ ਇੱਕ ਜ਼ਿੰਦਗੀ 'ਚ ਇੱਕੋ ਜਿਹਾ ਸਮਾਂ ਕਦੀ ਨਹੀਂ ਦਿੰਦਾ ਸਾਹਸੰਗਤ ਜੀ। ਨਾ ਆਪਣੇ ਮੁਤਾਬਕ ਥੋੜਾ ਰਹਿਣਾ ਵੀ ਸਮਾਂ ਬੰਨ ਕੇ ਰੱਖ ਲੋਗੇ ਤੁਸੀਂ ਵੀ ਜ਼ਿੰਦਗੀ 'ਚ ਹਮੇਸ਼ਾ ਇੱਕੋ ਜਿਹਾ ਸਮਾਂ ਰਹਿਣਾ। ਨਾ ਨਾ ਇਹ ਜ਼ਿੰਦਗੀ 'ਚ ਉਤਰਾ ਚੜ੍ਹਾ ਆਉਨੇ ਆਉਨੇ ਆ। ਤਪਾਸ਼ਾ ਕਹਿੰਦੇ ਉਹਨ ਤੇ ਰੱਖੈ ਬਾਪ ਨਾ ਮਾਈ ਉਹਨ ਤੇ ਰੱਖੈ ਮੀਤ ਨਾ ਭਾਈ ਅੱਛਾ ਨਾ ਮਾਂ ਬਚਾ ਸਕਦੀ ਨਾ ਪਿਓ ਬਚਾ ਸਕਦਾ ਨਾ ਕੋ ਮਿੱਤਰ ਤੇ ਭਰਾ ਹੀ ਬਚਾ ਸਕਦਾ ਜੀ ਬਚਾ ਸਕਦਾ ਕੋਈ ਕਵੇ ਹਾਂ ਜੀ ਕੋਈ ਮਿੱਤਰ ਕੋਈ ਦੋਸਤ ਕਿਸੇ ਨੂੰ ਮਾੜੇ ਕੰਮਾਂ ਤੋਂ ਬਚਾ ਦੂ ਉਹ ਕਹਿ ਸਕਦਾ ਭਾਈ ਮਾੜੇ ਕੰਮ ਨਾ ਕਰ ਪਰ 24 ਘੰਟੇ ਤੁਹਾਡੀ ਰਾਖੀ ਨਹੀਂ ਕਰ ਸਕਦਾ ਉਹਨੇ ਤੇ ਰਾਖੇ ਮੀਤ ਨਾ ਪਾਈ ਦਰਬ ਸਿਆਣਪ ਨਾ ਓਏ ਰਹਤੇ ਦਰਬ ਪੈਸਾ ਪੈਸਾ ਵੀ ਨਹੀਂ ਬਚਾਉਂਦਾ ਇਸ ਕੰਮ ਤੋਂ ਸਿਆਣਪ ਕੋਈ ਚਲਾਕੀ ਚਲਾਕੀਆਂ ਨਾਲ ਵੀ ਬੰਦਾ ਇਹਨਾਂ ਪੰਨਿਆਂ ਤੋਂ ਨਹੀਂ ਬਚਾ ਸਕਦਾ ਆਪਣੇ ਆਪ ਨੂੰ ਹਾਂ ਇੱਕੋ ਥਾਂ ਜਿੱਥੇ ਬਚ ਸਕਦੇ ਆ ਉਹ ਕਿਹੜਾ ਥਾਂ ਭਲਾ ਸਾਧ ਸੰਗ ਓਏ ਦੁਸ਼ਟ ਵਾਸ ਹੋਤੇ ਇੱਕ ਵਾਰ ਗੱਜ ਕੇ ਕਹੋ ਤਨ ਸ੍ਰੀ ਗੁਰੂ ਓਏ ਇੱਕੋ ਥਾਂ ਆ ਉਹ ਗੁਰੂ ਦਾ ਸੰਗ ਗੁਰੂ ਦਾ ਸੰਗ ਗੁਰੂ ਦੀ ਸੰਗਤ ਆਨੇਓ ਘਰੇ ਕਰ ਲੋ ਘਰੇ ਸਤਗੁਰ ਦੀ ਬਾਣੀ ਪੜੋ ਚੰਗੇ ਵਿਚਾਰ ਜ਼ਿੰਦਗੀ ਚ ਲੈ ਕੇ ਆਓ ਰਾਖਾ ਏਕ ਹਮਾਰਾ ਸੋਮਾ ਏਡਾ ਸਾਡੇ ਅੰਦਰ ਬੈਠਾ ਰਾਖਾ ਸਾਡੀ ਰਖਿਆ ਕਰਨ ਵਾਲਾ ਏਡਾ ਸਾਡੇ ਅੰਦਰ ਬੈਠਾ ਪ੍ਰਮਾਤਮਾ ਵਾਹਿਗੁਰੂ ਜਿਹਦੀ ਜਾਣਕਾਰੀ ਮੇਰੇ ਗੁਰੂ ਤੋਂ ਮਿਲਦੀ ਹੈ ਇਹਨਾਂ ਜਿਹੜੇ ਇਹ ਵਕਾਰ ਨੇ ਬੰਦੇ ਨੂੰ ਕਿਦਾਂ ਬੰਦੇ ਦੀ ਜ਼ਿੰਦਗੀ ਤਬਾਹ ਕਰਦੇ ਨੇ ਦਿਖਈ ਦਿਨ ਰੰਡ ਐਵੇਂ ਹੀ ਗੁਜ਼ਾਰਾ ਜਿਹੜਾ ਵਕਾਰੀ ਬੰਦਾ ਦਿਨ ਤੇ ਰਾਤ ਐਦਾਂ ਗੁਜ਼ਾਰ ਦਿੰਦਾ ਉਹਦੀ ਉਹਦਾ ਦਿਨ ਵੀ ਐਦਾਂ ਲੰਘਦਾ ਤੇ ਉਹਦੀ ਰਾਤ ਵੀ ਐਦਾਂ ਲੰਘਦੀ ਆ ਉਹ ਦਿਨੇ ਵੀ ਪੁੱਠਾ ਸੋਚਦਾ ਸਾਰਾ ਦਿਨ ਕੰਮ ਕਰਦਿਆਂ ਤੇ ਰਾਤ ਨੂੰ ਸੌਣ ਲੱਗਿਆਂ ਵੀ ਉਹਦੀ ਰਾਤ ਮਾੜੀਆਂ ਕੰਮਾਂ 'ਚ ਹੀ ਲੰਘਦੀ ਆ ਮਾੜੀਆਂ ਵਿਚਾਰੀਆਂ ਚੱਲੀ ਜਾਂਦੀਆਂ ਦਿਮਾਗ 'ਚ ਬਿਖਈ ਦਿਨ ਰਤ ਐਵੇਂ ਹੀ ਗੁਜ਼ਾਰੈ ਦਿਨ ਰਾਤ ਇਦਾਂ ਹੀ ਗੁਜ਼ਾਰਦਾ ਹੈ ਦਿਨ ਰਾਤ ਗੋਬਿੰਦ ਨਾ ਭਜੈ ਉਹ ਆਪਣੇ ਮਾਲਕ ਨੂੰ ਚੇਤੇ ਨਹੀਂ ਕਰਦਾ ਗੋਬਿੰਦ ਨੂੰ ਚੇਤੇ ਨਹੀਂ ਅਸਾ ਜਿਸ ਮਾਲਕ ਦੀ ਬਖਸ਼ਿਸ਼ ਦੇ ਕਰਕੇ ਇਹਨਾਂ ਪੰਜਾਂ ਨਾਲੋਂ ਇਹਦਾ ਲਿੰਗ ਟੁੱਟਣਾ ਸੀ ਨਾ ਉਹਦੀ ਸੰਗਤ ਨਹੀਂ ਕਰਦਾ ਉਹਨੂੰ ਭਜਦਾ ਨਹੀਂ ਹੈ ਉਹਨੂੰ ਯਾਦ ਨਹੀਂ ਕਰਦਾ ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ ਉਮਰ ਵਹਿੰਦੀ ਜਾਂਦੀ ਆ ਇਹ ਧਿਆਨ ਲਾ ਕੇ ਵਹਿੰਦਾ ਹੀ ਨਹੀਂ ਜ਼ਿੰਦਗੀ ਲੰਘਦੀ ਜਾਂਦੀ ਆ ਸਮਾਂ ਬੀਤਦਾ ਜਾਂਦਾ ਹੈ ਕਦੀ ਧਿਆਨ ਲਾ ਕੇ ਵਹਿੰਦਾ ਹੀ ਨਹੀਂ ਬਹਿਤੀ ਜਾਤ ਸਾਰੇ ਬੋਲੋ ਜੀ ਬਹਿਤੀ ਜਾਤ ਕਦੇ ਦ੍ਰਿਸ਼ਟਨਾ ਤਾਰਤ ਦ੍ਰਿਸ਼ਨ ਅਰਥ ਦਾ ਨਿਗਾਹ ਲਾ ਕੇ ਨਹੀਂ ਵੇਂਦਾ ਕਿ ਉਮਰ ਤੇ ਲੰਘਦੀ ਜਾਂਦੀ ਆ ਤੇ ਕਰਦਾ ਵੀ ਪੁੱਠੇ ਕਾਮੀਆਂ ਮੇ ਮਿੱਠਿਆ ਮੋ ਬੰਦੈ ਨਿਤ ਪਰਚ ਮਾਦਵੇ ਪੱਜ ਦਿਨ ਨਿਤ ਰੈਣੀ ਜਨਮ ਪਦਾਰਥ ਜੀਤ ਹਾਰ ਸ਼ਰਨੀ ਇਸ ਜਨਮ ਰੂਪੀ ਪਦਾਰਥ ਨੂੰ ਜਿੱਤ ਲਾ ਮਾਲਕ ਦੀ ਸ਼ਰਨ ਵਿੱਚ ਬਹਿ ਕੇ ਗੁਰੂ ਦੀ ਸਿੱਖਿਆ ਨਾਲ ਕਰਤ ਬਿਕਾਰ ਵਕਾਰ ਹੀ ਕਰੀ ਜਾਣਾ ਕਰਤ ਬਿਕਾਰ ਵਿਖਾਈ ਦੇਨ ਰਹਿਣ ਇਵੇਂ ਹੀ ਗੁਦਾਰ ਹੈ ਦਿਨ ਰਾਤ ਇਦਾਂ ਹੀ ਲੰਗਾਈ ਜਾਂਦਾ ਕਰਤ ਬਿਕਾਰ ਦੋ ਕਰ ਝਾਰਤ ਦੋ ਦੋਵੇਂ ਕਰ ਕਹਿੰਦੇ ਹੱਥ ਨੂੰ ਜਿਵੇਂ ਆਪਾਂ ਆਪਣੇ ਪੰਜਾਬੀ ਕਈ ਵਾਰੀ ਸ਼ਬਦ ਨਹੀਂ ਬੋਲਦੇ ਹੁੰਦੇ ਫਲਾਣਾ ਬੰਦਾ ਤਾਂ ਫਲਾਣੇ ਕੰਮ ਦੇ ਪਿੱਛੇ ਹੱਥ ਧੋ ਕੇ ਹੀ ਬੋਲੋ ਸਾਰੇ ਜੀ ਉਹਦਾ ਕੀ ਮਤਲਬ ਹੁੰਦਾ ਭਲਾ ਉਹਦਾ ਮਤਲਬ ਹੁੰਦਾ ਵੀ ਹੱਥ ਧੋ ਕੇ ਪੈ ਜਾਣਾ ਕਿਸੇ ਕੰਮ ਦੇ ਪਿੱਛੇ ਵੀ ਕਾਮਨ ਵੇੜ ਘੇੜਣਾ ਹੋਣਾ ਚਲੋ ਜੇ ਤੇ ਚੰਗੇ ਕੰਮਾਂ ਦੇ ਪਿਛੇ ਹੱਥ ਧੋ ਕੇ ਪਹਿਣਾ ਹੋਵੇ ਫੇਰ ਤੇ ਬਹੁਤ ਵਧੀਆ ਗੱਲ ਹੈ ਇਹ ਹੱਥ ਧੋ ਕੇ ਪਿਆ ਵੀ ਪੁੱਠਿਆਂ ਕੰਮਾਂ ਦੇ ਪਿਛੇ ਆ ਜੇ ਤੇ ਕਹੇ ਚੰਗੇ ਕੰਮ ਦੇ ਪਿਛੇ ਹੱਥ ਧੋ ਕੇ ਪਹਿਣਾ ਹੋਵੇ ਨਾ ਫੇਰ ਬਹੁਤ ਵਧੀਆ ਗੱਲ ਹੈ ਮੰਨ ਲਓ ਹੱਥ ਧੋ ਕੇ ਪਹਿਜੇ ਵੀ ਮੈਂ ਚੰਗਾ ਇਨਸਾਨ ਬਣਨਾ ਮੈਂ ਵਧੀਆ ਇਨਸਾਨ ਬਣਨਾ ਮੈਂ ਲੋਕਾਂ ਦਾ ਭਲਾ ਕਰਨਾ ਮੈਂ ਆਪਣੇ ਮਾਂ ਬਾਪ ਦੀ ਸੇਵਾ ਕਰਨੀ ਮੈਂ ਆਪਣੇ ਭੈਣ ਭਰਾਵਾਂ ਦੀ ਮਦਦ ਕਰਨੀ ਮੈਂ ਦੁਨੀਆ ਦੇ ਵਿੱਚ ਵਧੀਆ ਇਨਸਾਨ ਬਣ ਕੇ ਵੇਖਣਾ ਜੇ ਤੇ ਇਸ ਕੰਮ ਦੇ ਪਿਛੇ ਹੱਥ ਧੋਕੇ ਪੈਣਾ ਵੇ ਫੇਰ ਤੇ ਮਾੜੀ ਗੱਲ ਨਹੀਂ ਪਰ ਹੱਥ ਧੋਕੇ ਪਤਾ ਕਿਹੜੇ ਕੰਮਾਂ 'ਚ ਪਿਆ ਕਿ ਮੈਂ ਵੇਖਣਾ ਵਾਂ ਲਾਲਚ ਹੁੰਦਾ ਕਿਦਾਂ ਦਾ ਜੇ ਲਾਲਚੀ ਬਣਨਾ ਤਾਂ ਸਿਰੇ ਦਾ ਬਣ ਕੇ ਵੇਖਣਾ ਜੇ ਵਕਾਰੀ ਬਣਨਾ ਤੇ ਸਿਰੇ ਦਾ ਬਣ ਕੇ ਵੇਖਣਾ ਜੇ ਜਵਾਰੀਆ ਬਣਨਾ ਉਹ ਵੀ ਸਿਰੇ ਦਾ ਬਣ ਕੇ ਵੇਖਣਾ ਤੇ ਜੇ ਨਸ਼ੇੜੀ ਬਣਨਾ ਫੇਰ ਕੱਲੀ-ਕੱਲੀ ਨਾਰਜ ਟੀਕਾ ਲਾ ਕੇ ਵੀ ਵੇਖਣਾ ਵੀ ਇਹ ਕਿੱਦਾਂ ਹੁੰਦਾ ਨਸ਼ੇ ਕਿਸੇ ਸਰਕਾਰ ਨੇ ਬੰਦ ਨਹੀਂ ਕਰਨੇ ਇਹ ਭਲੇਖਾ ਸਾਨੂੰ ਅਸੀਂ ਬੜੇ ਭੋਲੇ ਆਹੀਂ ਕਈ ਵੀ ਸਰਕਾਰਾਂ ਨੂੰ ਕਹੀ ਜਾਣੀ ਅੱਛਾ ਕਮਾਲ ਦੀ ਗੱਲ ਹੈ ਸਾਡੇ ਕਿੱਡੇ ਭੋਲੇ ਬੰਦੇ ਆ ਕਈ ਵੀ ਲੀਡਰ ਦੇ ਕੋਲ ਜਾਣੇ ਉਹ ਕਹਿੰਦੇ ਇਹ ਨਾਥ ਪਾਓ ਜੀ ਨਸ਼ਿਆਂ ਨੂੰ ਅੱਛਾ ਸਾਰੇ ਸਰਕਾਰਾਂ ਦੇ ਬੰਦੇ ਨੇ ਜਦੋਂ ਸਤਾ ਚੋਂ ਬਾਹਰ ਹੁੰਦੇ ਆ ਨਾ ਉਦੋਂ ਕਹਿਣਗੇ ਸਾਨੂੰ ਇੱਕ ਵਾਰ ਮੌਕਾ ਦਿਓ ਸਤਾ ਦਾ ਨਾਲ ਲੱਭਣੇ ਨਹੀਂ ਇੱਥੇ ਨਸ਼ੇ ਵਾਲੇ ਅੱਛਾ ਜਦੋਂ ਸਤਾ ਜ ਆ ਜਾਂਦੇ ਆ ਮੁਰਕਿਓ ਉਹਨਾਂ ਦੇ ਉਹ ਬਿਆਨ ਮੁੱਕ ਜਾਂਦੇ ਫਿਰ ਦੂਜੇ ਬਿਆਨ ਦੇਣ ਲੱਗ ਪੈਂਦੇ ਜਿਹੜੇ ਸਤਾ ਚ ਨਹੀਂ ਹੁੰਦੇ ਸਾਨੂੰ ਕਿਤੇ ਮੌਕਾ ਦਿਓ 8 ਦਿਨ ਨਹੀਂ ਪੈਂਦਣੇ ਅਸੀਂ ਕਿਉਂ ਸਾਧ ਸੰਗਤ ਜੀ 8 ਦਿਨਾਂ ਤੋਂ ਅਸੀਂ ਇੱਕ ਵਾਰੀ ਵੇਖਿਓ ਫੜ ਕੇ ਅੰਦਰ ਤਾੜ ਦੇਣੇ ਆ ਇਹ ਨਹੀਂ ਪਤਾ ਹੁੰਦਾ ਵੀ ਕਹਿ ਹੀ ਉਹਨਾਂ ਨੂੰ ਰਹਿ ਸਾਡੇ ਭੋਲੇ ਲੋਕ ਜਿਹਨਾਂ ਨਸ਼ੇ ਖੁਦ ਵਕਾਏ ਆ ਅ ਜਦੋਂ ਇਲੈਕਸ਼ਨ ਹੁੰਦੀ ਆ ਵੋਟਾਂ ਪੈਂਦੀਆਂ ਸਾਧ ਸੰਗਤ ਜੀ ਉਹ ਖੁਦ ਹੀ ਡਿਊਟੀਆਂ ਲਾਉਂਦੇ ਵੀ ਤੁਸੀਂ ਪਿੰਡਾਂ 'ਚ ਵੱਧ ਤੋਂ ਵੱਧ ਨਸ਼ਾ ਵੰਡੋ ਤੇ ਸਾਨੂੰ ਸਤਾ ਚ ਲੈ ਕੇ ਆਓ ਉਹ ਜਿਹਨੂੰ ਫਰੀ ਦਾ ਨਸ਼ਾ ਹੁੰਦਾ ਵਾ ਉਦੋਂ ਕਈ ਨਹੀਂ ਵੀ ਪੀਣ ਵਾਲੇ ਉਹ ਵੀ ਲਾ ਬੈਂਦੇ ਆਪਣੇ ਆਪ ਨੂੰ ਨਾਲ ਮਨ ਚ ਹੁੰਦਾ ਵੀ ਇਹ ਇਦਾਂ ਹੀ ਨਦੀ ਵਹਿਦੀ ਰਹਿਣੀ ਹੈ ਨਸ਼ੇ ਦੀ ਉਹ ਫਰੀ ਦਾ ਵੇਖ ਕੇ ਲਾ ਬੈਂਦੇ ਆ ਮੁਰਕੇ ਉਹ ਮਿਲਦੀ ਨਹੀਂ ਉਹ ਪੁੱਠੇ ਸਦੇ ਨਸ਼ੇ ਕਰ ਲੱਗ ਪੈਂਦੇ ਆ ਡੈਥ ਹੋ ਜਾਂਦੀ ਆ ਫਿਰ ਲੀਡਰ ਆਉਂਦੇ ਉਹਨਾਂ ਦੇ ਘਰਾਂ 'ਚ ਭੋਗਾਂ ਤੇ ਫਿਰ ਉਹ ਮਾਈਕ ਤੇ ਬੋਲਣਗੇ ਸਾਡੇ ਪੰਜਾਬ ਨੂੰ ਬਰਬਾਦ ਕਰ ਦਿੱਤਾ ਨਸ਼ਿਆਂ ਨੇ ਸਾਡੇ ਸੂਬੇ ਨੂੰ ਨਸ਼ਿਆਂ ਨੇ ਤਬਾਹ ਕਰ ਦਿੱਤਾ ਅਛਾ ਜਿਨ੍ਹਾਂ ਨੇ ਨਸ਼ੇ ਵੰਡੇ ਹੁੰਦੇ ਉਹ ਵੀ ਵਿੱਚੇ ਬੈਠੇ ਹੁੰਦੇ ਸੰਗਤ ਦੇ ਉਹ ਵੀ ਸਿਰ ਮਾਰੀ ਜਾਂਦੇ ਆ ਵੀ ਤੁਸੀਂ ਤੇ ਪੇਟੀਆਂ ਸਿਰ ਤੇ ਚੁੱਕ ਚੁੱਕ ਕੇ ਛੱਡ ਕੇ ਆਏ ਜੀ ਤੁਹਾਡੀ ਤੇ ਅਗਲੇ ਡਿਊਟੀ ਲਈ ਹੁੰਦੀ ਸੀ ਵੀ ਨਸ਼ੇੜੀਆਂ ਨੂੰ ਘਰਾਂ ਛੱਡ ਕੇ ਕਿਵੇਂ ਹੁਣਾ ਵੀ ਤੁਸੀਂ ਵੀ ਸਿਰ ਮਾਰੀ ਜਾਂਦੇ ਭਾਈ ਤੁਹਾਨੂੰ ਤਾਂ ਸਾਰਾ ਪਤਾ ਹੋ ਮਨ ਸਾਡੇ ਹਾਲਾਤ ਵੇਖੋ ਕਿਸੇ ਨੇ ਨਹੀਂ ਤੁਹਾਨੂੰ ਆਪਣੇ ਘਰਾਂ ਦੀ ਰਾਖੀ ਖੁਦ ਆਪ ਕਰਨੀ ਪੈਣੀ ਪਾਵੇਂ ਉਹ ਨਸ਼ੇ ਨੇ ਪਾਵੇਂ ਕੋਈ ਵੀ ਕੰਮ ਹੈ ਤੁਹਾਨੂੰ ਆਪਣੇ ਘਰ ਦੀ ਆਪ ਰਾਖੀ ਕਰਨੀ ਪੈਣੀ ਆ ਪਾਰਸ਼ਾ ਨੇ ਬਾਣੀ ਚ ਇਹ ਗੱਲ ਬਹੁਤ ਵਜਨ ਦੇ ਕੇ ਆਖੀ ਹਰ ਬੰਦਾ ਜਦੋਂ ਆਪਣੀ ਜ਼ਿੰਦਗੀ ਦਾ ਪਹਿਰੇਦਾਰ ਖੁਦ ਬਣ ਜਾਏਗਾ ਚੋਰੀ ਹੋਣੀ ਨਹੀਂ ਡਾਕਾ ਵਜਣਾ ਨਹੀਂ ਸਾਧ ਸੰਗਤ ਜੀ ਜਦੋਂ ਆਪਾਂ ਭਗਤ ਕਬੀਰ ਜੀ ਦੇ ਪਾਵਨ ਬਚਨ ਪਵਿੱਤਰ ਬਚਨ ਪੜ੍ਹਦੇ ਆ ਤਾਂ ਉਹਨਾਂ ਦਾ ਮਤਲਬ ਹੀ ਇਹ ਹੈ ਕਿ ਭਗਤ ਕਬੀਰ ਜੀ ਨੇ ਕਿੰਨੇ ਪਿਆਰੇ ਬਚਨ ਗਏ ਸੰਤਾ ਮਾਨੋ ਦੂਤਾ ਡਾਨੋ ਇਹ ਇਹ ਲੰਗਰ ਸ਼ੁਰੂ ਹੋ ਗਿਆ ਜੀ ਇਹ ਜਿਹੜੇ ਬੀਬੀਆਂ ਥੋੜੀ ਨਹੀਂ ਉੱਠ ਰਹੀਆਂ ਜੀ ਕਿਤੇ ਲੰਗਰ ਦਾ ਦਰਵਾਜ਼ਾ ਤਾਂ ਨਹੀਂ ਖੋਲਦਾ ਤੁਸੀਂ ਪ੍ਰਬੰਧਕ ਵੀਰਾਂ ਨੂੰ ਬੇਨਤੀ ਹੈ ਜੀ ਮੇਰੀ ਨਾ ਕਈ ਵਰੀ ਇਦਾਂ ਹੁੰਦਾ ਨਾ ਵੀ ਲੰਗਰ ਦਾ ਦਰਵਾਜ਼ਾ ਖੋਲਦਾ ਹੋਵੇ ਤੇ ਕਈ ਵਰੀ ਸੰਗਤ ਨੂੰ ਇਹ ਹੁੰਦਾ ਇਧਰ ਧਿਆਨ ਦੇਣਾ ਭੈਣ ਜੀ ਬੀਬੀਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਦੱਸੋ ਤੁਹਾਡੇ ਦੇ ਪੱਖ ਦੀ ਗੱਲ ਹੋ ਰਹੀ ਆ ਵੀ ਸਾਡੇ ਪੁੱਤ বাজ ਜਾਣ ਸਾਡੇ ਪੋਤਰੇ বাজ ਜਾਣ ਸਾਡੇ ਦੋਤੇ ਦੋਤੀਆਂ বাজ ਜਾਣ ਸਾਡੇ ਟੱਬਰ বাজ ਜਾਣ ਅਸ ਇਨ ਨਸ਼ਿਆਂ ਵਰਗੀ ਇਸ ਬਿਮਾਰੀ ਨੂੰ ਆਪਣੇ ਘਰਾਂ ਚੋਂ ਬਾਹਰ ਕੱਢ ਕੇ ਸੁਰਦਿਏ ਆਪਣੇ ਘਰਾਂ ਦੀ ਆਪਣੀ ਰਾਖੀ ਪ੍ਰਬੰਧਕ ਵੀਰਾਂ ਨੇ ਕਿੰਨਾ ਸੋਹਣਾ ਉਪਰਾਲਾ ਕੀਤਾ ਤੁਹਾਡੇ ਸੰਗਤਾਂ ਦੇ ਸਹਿਯੋਗ ਨਾਲ ਕਿ ਅਸੀਂ ਗੁਰੂ ਦੇ ਸ਼ਬਦ ਨੂੰ ਸਮਝੀਏ ਤੇ ਆਪਣੇ ਘਰਾਂ ਚੋਂ ਮਨਮਤ ਤੇ ਨਸ਼ਿਆਂ ਨੂੰ ਹੁੰਝ ਕੇ ਆਪਣੇ ਟੱਬਰਾਂ ਚੋਂ ਬਾਹਰ ਕਰੀਏ ਕਿਉਂਕਿ بڑا ਉਖਾ ਹੁੰਦਾ ਸਮਾ ਜਦੋਂ ਮਾਂ ਨੂੰ ਆਪਣੇ ਪੁੱਤ ਦੀ লাশ ਵੇਖਣੀ ਪੈਂਦੀ ਹੈ ਬਾਪ ਵਾਸਤੇ ਦੁਨੀਆ ਤੇ ਸਭ ਤੋਂ ਭੈੜਾ ਸਮਾ ਉਹ ਹੁੰਦਾ ਜਦੋਂ ਨਸ਼ਿਆਂ ਤੇ ਪੁੱਠਿਆਂ ਕਮਾ ਜਦੋਂ ਔਲਾਦ ਜਾਂਦੀ ਹੈ ਤੇ ਬਾਪ ਨੂੰ ਆਪਣੀ ਮੋਢਿਆਂ ਤੇ ਆਪਣੇ ਪੁੱਦੀ লাশ ਚੁੱਕ ਕੇ ਸਿਵਿਆਂ ਚ ਲੈ ਕੇ ਜਾਣਾ ਪੈਂਦਾ ਨਾ ਉਦੋਂ 100 100 2 200 ਏਕੜ ਦੇ ਮਾਲਕ ਦਾ ਜਿਹੜਾ ਜਿਹੜਾ ਸਿਰਵ ਆ ਨਾ ਉਦੋਂ ਝੁਕ ਜਾਂਦਾ ਜਮੀਨਾਂ ਬਹੁਤ ਹੁੰਦੀਆਂ ਨੇ ਪਰ ਮਾਂ ਬਾਪ ਉਦੋਂ ਸੋਚਦੇ ਵੀ ਅਸੀਂ ਕੀ ਖਟਿਆ ਦੁਨੀਆ ਤੇ ਕੀ ਰਹਿ ਗਿਆ ਸਾਡੇ ਕੋਲ ਜੀ ਜੇ ਕਹਦਾ ਕੋ ਪੁੱਤ ਚੰਗੇ ਕੰਮ ਕਰਦੇ ਆ ਪਰਪਕਾਰ ਕਰਦੇ ਆ ਵੀ ਜੀਵਨ ਲੇਖੇ ਲਾਵੇ ਫਿਰ ਵੀ ਮਾਪੇ ਸਾਰੀ ਜ਼ਿੰਦਗੀ ਆਪਣੇ ਬੱਚੇ ਤੇ ਮਾਣ ਕਰਦਾ ਵੀ ਸਾਡੇ ਬੱਚੇ ਨੇ ਨੇਕ ਕੰਮ ਕੀਤਾ ਸੀ ਕਦੀ ਕਿਸੇ ਦਾ ਬੁਰਾ ਨਹੀਂ ਸੀ ਕੀਤਾ। ਤੋਂ ਸਾਸੰਗਤ ਜੀ ਪਾਰਸੇ ਇਥੇ ਕਿੰਨਾ ਵਜਨਦਾਰ ਤੇ ਕਿੰਨਾ ਪਵਿੱਤਰ ਤੇ ਪਾਵਨ ਬਚਨ ਸਾਨੂੰ ਸਮਝਾ ਰਹੇ ਨੇ। ਵਿਖਈ ਦਿਨ ਲੈਣ ਏਵੇਂ ਹੀ ਗੁਜ਼ਾਰਾ ਹੈ। ਗੋਬਿੰਦ ਨਾ ਭਜੈ। ਗੋਬਿੰਦ ਨੂੰ ਯਾਦ ਨਹੀਂ ਕੀਤਾ ਗੋਬਿੰਦ ਨਾ ਭਜੈ ਅਹਮ ਬੁੱਧ ਮਾਤਾ। ਅਹਮ ਬੁੱਧ ਕਹਿੰਦੇ ਨੇ ਹੰਕਾਰ ਨੂੰ ਹੰਕਾਰ ਚ ਫਸਿਆ ਪਿਆ ਬੰਦਾ ਜਨਮ ਜੂਏ ਜਿਉ ਹਾਰਾ ਜਿਵੇਂ ਇੱਕ ਜਵਾਰੀਆ ਆਪਣੀ ਸੰਪਤੀ ਨੂੰ ਆਪਣੀ ਜਾਇਦਾਦ ਨੂੰ ਜ਼ਿੰਦਗੀ ਵਿੱਚ ਹਾਰ ਜਾਂਦਾ ਤੁਸੀਂ ਵੇਖਿਆ ਜਿਹੜਾ ਜਵਾਰੀਆ ਹੁੰਦਾ ਵਾ ਉਹ ਕੇਵਲ ਜਮੀਨ ਵੀ ਜੂਏ ਚ ਹਾਰ ਜਾਂਦਾ ਆਪਣੇ ਘਰ ਜਿਹੜੇ ਗਹਿਣੇ ਮਾੜੇ ਮੋٹے ਪਏ ਉਹ ਵੀ ਹਾਰ ਜਾਂਦਾ ਘਰ ਚ ਕੀਮਤੀ ਸਮਾਨ ਪਿਆ ਹੁੰਦਾ ਉਹ ਵੀ ਜੂਏ ਜਾ ਕੇ ਹਾਰ ਜਾਂਦਾ ਪਾਤਸ਼ਾਹ ਕਹਿੰਦੇ ਨੇ ਕਈ ਵਾਰੀ ਮਨੋਖ ਨੇ ਆਪਣੀ ਜ਼ਿੰਦਗੀ ਵਕਾਰੀ ਬੰਦਾ ਆਪਣਾ ਜੀਵਨ ਇਦਾਂ ਖਤਮ ਕਰ ਲਿੰਦਾ ਜਿਵੇਂ ਕੋ ਜਵਾਰੀਆ ਆਪਣੀ ਸੰਪਤੀ ਨੂੰ ਜੂਏ ਚ ਹਾਰ ਜਾਂਦਾ ਵਾ ਖਤਮ ਕਰ ਬੈਠਾ ਜਨਮ ਜੂਏ ਜਿਉ ਹਾਰ ਹੈ ਕਰਤ ਵਿਕਾਰ ਦਉ ਕਰ ਝਾਰਤ ਵਕਾਰ ਕਰਦਾ ਦੋਵੇਂ ਹੱਥ ਛਾੜ ਕੇ ਵਕਾਰਾਂ ਦੇ ਪਿੱਛੇ ਪੈ ਗਿਆ ਵੀ ਗਲਤ ਕੰਮ ਕਰਦਾ ਪੁੱਠੇ ਕੰਮ ਕਰਦਾ ਸਾਧ ਸੰਗਤ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਜਦੋਂ ਰੱਬ ਪਾਉਣ ਦੀ ਗੱਲ ਆਈ ਪਰਮੇਸ਼ਰ ਨੂੰ ਯਾਦ ਕਰਨ ਦੀ ਗੱਲ ਆਈ ਉਹਦਾ ਸਾਰੇ ਦਾ ਸਾਰੰਸ ਪਤਾ ਕੀ ਹੈ انسان ਆਪਣੇ ਆਪ ਨੂੰ ਸੁਧਾਰ ਲਾ ਆਪਣੇ ਆਪ ਨੂੰ ਬਦਲ ਲਾ ਜਦੋਂ ਬਾਣੀ ਚਾਹੇ ਨਾ ਰੱਬ ਨੂੰ ਯਾਦ ਕਰ ਬਾਣੀ ਪੜ ਉਹਦਾ ਮਤਲਬ ਕੀ ਹੈ ਆਪਣੇ ਆਪ ਨੂੰ ਸਵਾਰਨਾ ਜਦੋਂ ਅਸੀਂ ਭਗਤ ਸ਼ੇਖ ਫਰੀਦ ਜੀ ਦੇ ਬਚਨ ਪੜਦੇ ਆਪ ਸਵਾਰ ਹੈ ਮੈਂ ਮਿळा ਮੈਂ ਮਿਲੇਆ ਸਖ ਹੋਈ ਸਵਾਰਨਾ ਤੂੰ ਆਪਣੇ ਆਪ ਨੂੰ ਆ ਤੇ ਸੁਖ ਵੀ ਤੈਨੂੰ ਹੀ ਮਿਲਣਾ ਵਾ ਕਿਉਂ ਸਾਥ ਸੰਗਤ ਜੀ ਜੇ ਬੰਦਾ ਇਸ਼ਨਾਨ ਨਹੀਂ ਕਰਦਾ ਮੰਨ ਲਓ ਸਾਫ ਸੁਥਰੇ ਕੱਪੜੇ ਨਹੀਂ ਪਾਉਂਦਾ ਤੇ ਚੰਗਾ ਵੀ ਉਹ ਹੀ ਨਹੀਂ ਲੱਗਦਾ ਨਾ ਤੇ ਜਦੋਂ ਨਹਾ ਨੂੰ ਲਵੇ ਕਈ ਵਾਰੀ ਵੇਖਿਆ ਜਦੋਂ ਪੁਰਾਣੀਆਂ ਮਾਵਾ ਹੁੰਦੀਆਂ ਸੀ ਹੁਣ ਤਾਂ ਅੱਜ ਕੱਲ ਬੱਚੇ ਉਹਨਾਂ ਨੂੰ ਨਵਾਉਣ ਦੇ ਤਰੀਕੇ ਵੀ ਵਧੀਆ-ਵਧੀਆ ਆ ਗਏ ਤਰ੍ਹਾਂ-ਤਰ੍ਹਾਂ ਦੇ ਸਾਬਣ ਆ ਗਏ ਕਈ ਵਾਰੀ ਨਾ ਮਾਂ ਨੇ ਬੱਚੇ ਨੂੰ ਨਹਾਉਣਾ ਤੇ ਬੱਚਾ ਵਿਹੜੇ 'ਚ ਭੱਜਾ ਫਿਰਨਾ ਮੈਂ ਨਹੀਂ ਨਹਾਉਣਾ ਪਾਣੀ ਤੋਂ ਡਰਦਾ ਇਹ ਬੱਚੇ ਨੂੰ ਆਦਤ ਹੁੰਦੀ ਸੀ ਨਾ ਵੀ ਉਹ ਨਾ ਹੁਣ ਤੋਂ ਭਜਣਾ ਪਰ ਮਾਂ ਨੇ ਉਹਨੂੰ ਬੱਚੇ ਨੂੰ ਕਹਿਣਾ ਪੁੱਤ ਇਹ ਚ ਫਾਇਦਾ ਤੇਰਾ ਵਾ ਤੈਨੂੰ ਨਵਾਵਾਂਗੀ ਸਾਫ਼ ਸੁਥਰੇ ਕੱਪੜੇ ਪਾਉਂਗੀ ਤੇਰਾ ਤੈਨੂੰ ਚੁੱਕਣ ਨੂੰ ਹਰ ਕਦਾ ਜੀ ਕਰੇਗਾ ਜਦੋਂ ਤੂੰ ਸੋਹਣਾ ਹੋਏਗਾ ਤੇਰਾ ਸਾਰਿਆਂ ਨੂੰ ਸਾਰਿਆਂ ਜੀ ਕਰਨਾ ਬੱਚੇ ਨੂੰ ਤੁਸੀਂ ਵੇਖੋ ਬੱਚੇ ਨੇ ਸਾਫ਼ ਸੁਥਰੇ ਕੱਪੜੇ ਪਾਏ ਹੋਣ ਐ ਸਾਰਿਆ ਹੋਵੇ ਹਰ ਕਦਾ ਜੀ ਕਰਦਾ ਨਾ ਬੱਚੇ ਨੂੰ ਚੁੱਕਣ ਨੂੰ ਤੇ ਇੱਥੇ ਨਲੀ ਵਗਦੀ ਹੋਵੇ ਪਲਾਈ ਤੇ ਹਾਂਜੀ ਬੋਲ ਕੇ ਦੱਸਿਓ ਹਣ ਤੇ ਕਪੜੇ ਵੀ ਐਨ 5-7 ਦਿਨ ਹੋ ਗਏ ਬੱਚੇ ਮਾਂ ਨੇ ਬਦਲੇ ਨਾ ਹਉਣ ਕਿਉਂ ਜੀ ਭਲਾ ਬਾਹਰ ਦੀ ਗੱਲ ਛੱਡੋ ਤਬਰਦਾ ਜੀ ਨੂੰ ਚੁੱਕਣ ਤੋਂ ਕੰਨੀ ਕਿ ਤਰਾਂਦਾ ਵੀ ਇਹਨੇ ਮੇਰੇ ਵੀ ਕਪੜੇ ਲਪੇਟ ਦੇਣੇ ਆ ਫਾਇਦਾ ਦੇ ਬੱਚੇ ਦਾ ਨਾ ਸੇਮ ਇਦਾਂ ਹੀ ਜਿਵੇਂ دنیਵੀਂ ਮਾਂ ਬੱਚੇ ਨੂੰ ਨਵਾਉਂਦੀ ਤਾਉਂਦੀ ਕਿਉਂ ਆ ਇਹ ਸੋਹਣਾ ਲੱਗੇ ਇਹਦਾ ਹਰ ਇੱਕ ਨੂੰ ਚੁੱਕਣ ਨੂੰ ਜੀ ਕਰੇ ਗੁਰੂ ਮਾਂ ਵੀ ਇਦਾਂ ਹੀ ਸਾਨੂੰ ਕਹਿੰਦੇ ਸਿੱਖ ਰੂਪੀ ਪੁੱਤਰਾ ਮੈਂ ਤੇਰੇ ਅੰਦਰ ਨੂੰ ਸੋਹਣਾ ਬਣਾਉਣਾ ਚਾਹਨਾ ਵਾਂ ਤਾਂ ਕਿ ਹਰ ਇੱਕ ਵਿਅਕਤੀ ਤੈਨੂੰ ਵੇਖ ਕੇ ਖੁਸ਼ ਹੋਵੇ ਹਰ ਇੱਕ ਵਿਅਕਤੀ ਤੇਰੇ ਕੋਲ ਬੋਵੇ ਤੇਰੇ ਨਾਲ ਗੱਲਾਂ ਕਰਨ ਚ ਉਹਨੂੰ ਆਨੰਦ ਆਵੇ ਉਹਨੂੰ ਖੂਬਸੂਰਤ ਲੱਗੇ ਪਰ ਚੱਕਰ ਇਹ ਆ ਜਿਵੇਂ ਦੁਨਿਆਵੀ ਬੱਚਾ ਭੱਜਾ ਫਿਰਦਾ ਮਾਂ ਦੇ ਅੱਗੇ ਕਿ ਮੈਂ ਨਹੀਂ ਆਉਣਾ ਮੈਂ ਨਹੀਂ ਆਉਣਾ ਅੱਜ ਅਸੀਂ ਵੀ ਇਦਾਂ ਹੀ ਕਰਦੇ ਫਿਰਦੇ ਵੀ ਮੈਂ ਨਹੀਂ ਗੁਰੂਕੋੜ ਆਉਣਾ ਮੈਂ ਨਹੀਂ ਗੁਰੂਕੋੜ ਆਉਣਾ ਭੱਜੇ ਫਿਰਦੇ ਕੋ ਕਿਸੇ ਪਖੰਡੀ ਦੀਆਂ ਚੁੰਗੀਆਂ ਪਰੀ ਜਾਂਦਾ ਕੋ ਕਿਸੇ ਪਖੰਡੀ ਦੀਆਂ ਚੁੰਗੀਆਂ ਪਰੀ ਜਾਂਦਾ ਹੈ ਕੋ ਕਿਤੇ ਟਰਾਲੀ ਛਾਲ ਮਾਰ ਕੇ ਬਹਿ ਜਾ ਅੱਜ ਪਖੰਡਵਾਦ ਕਿਉਂ ਵਧਿਆ ਜੀ ਭਲਾ ਕਦੀ ਸੋਚ ਕੇ ਵੇਖਿਆ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕਿੰਨਾ ਕੁਝ ਅਗਲਿਆਂ ਨੇ ਖੜਾ ਕਰ ਦਿੱਤਾ ਕਿੰਨੀਆਂ ਚੌਕੀਆਂ ਕਿਦਾਂ ਤੁਸੀਂ ਵੇਖ ਲਓ ਅੱਜ ਪਖੰਡ ਹੋ ਰਹੇ ਨੇ ਕਿਦਾਂ ਫੁੱਲਾਂ ਦੀ ਵਰਖਾ ਹੋ ਰਹੀ ਹੈ ਦੇਹ ਤਾਰੀਆਂ ਦੇ ਉੱਤੇ ਅੱਛਾ ਫੁੱਲ ਵੀ ਉਹ ਲੋਕ ਸੁੱਟ ਰਹੇ ਨੇ ਜਿਹੜੇ ਆਪਣੇ ਮਾਂ ਬਾਪ ਦੇ ਨਾਲ ਵੀ ਚੰਗੀ ਤਰ੍ਹਾਂ ਗੱਲ ਕਰਨ ਨੂੰ ਤਿਆਰ ਨਹੀਂ ਕੋ ਗਲਾਬ ਦੇ ਫੁੱਲ ਸੁੱਟ ਰਿਹਾ ਕੋ ਗੇਂਦੇ ਦੇ ਫੁੱਲ ਸੁੱਟ ਰਿਹਾ ਉੱਤੇ ਕਿਦਾਂ ਫੁੱਲਾਂ ਦੀ ਵਰਖਾ ਹੋ ਰਹੀ ਹੈ ਦੇ ਧਾਰੀਆਂ ਦੇ ਉੱਤੇ ਤੇ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਬੈਠੇ ਅਸੀਂ ਪਖੰਡੀਆਂ ਦੇ ਮਗਰ ਮਗਰ ਭੱਜੇ ਫਿਰਦੇ ਆ ਪੱਖੀਆਂ ਚੱਲੀ ਜਾਂਦੇ ਪਖੰਡੀਆਂ ਨੂੰ ਵੇਦਾ ਏਸੀ ਜੀ ਵੀ ਪੱਖਾ ਚੱਲੀ ਜਾਂਦੇ ਉਹਨੂੰ ਮਾਂ ਦੇ ਨਾਲ ਪਿਆਰ ਨਾਲ ਗੱਲ ਕਰੋ ਪਰਿਵਾਰਾਂ 'ਚ ਰਹਿਣਾ ਸਿੱਖੋ ਸਮਾਜ ਖੂਬ ਸੂਰਤ ਬਣਾਓ ਦੁਨੀਆ ਵਧੀਆ ਬਣੇ ਪਰ ਕਦੋਂ ਬਣੂ ਜਦੋਂ ਬਾਣੀ ਆਊਗੀ ਜਦੋਂ ਘਰਾਂ 'ਚ ਬਾਣੀ ਦੀ ਵਿਚਾਰ ਹੋਏਗੀ ਇੱਕ ਬੇਨਤੀ ਕਰਾਂ ਲਾਈਵ ਸੁਣ ਰਹੇ ਹੋਣੇ ਉਹ ਵੀ ਘਰਾਂ 'ਚ ਤੁਸੀਂ ਵੀ ਸੁਣ ਰਹੇ ਜੇ ਦੇਹ ਤਾਰੀ ਬਹੁਤ ਘੱਟ ਕਹਿਣਗੇ ਸਹਿਜ ਪਾਠ ਕਰੋ ਜੇ ਸੁਣਿਆ ਹੋਵੇ ਤੁਸੀਂ ਤੇ ਮੈਨੂੰ ਕੋਈ ਸੁਣਾ ਦਿਓ ਕਲਿੱਪ ਗਏ ਅਗਲੇ ਨੂੰ ਪਤਾ ਜਿੱਦਨ ਤੁਸੀਂ ਬਾਣੀ ਪੜ ਲਈ ਬਾਣੀ ਸਮਝਣ ਲੱਗ ਪਏ ਤੁਸੀਂ ਤਾਂ ਆਪਣੀ ਜ਼ਿੰਦਗੀ ਨੂੰ ਆਪੇ ਸਵਾਰ ਲੈਣਾ ਸਾਡੇ ਕੋਲ ਕਹਿੰਨੇ ਆਉਣਾ ਸਰ ਸਾਡੇ ਕੋਲ ਤੇ ਉਹ ਹੀ ਆਉ ਉਹ ਜਿਹੜਾ ਬਾਣੀ ਤੋਂ ਜੇ ਦੂਰ ਬੈਠਾ ਵਾ ਜਿਹੜਾ ਆਣ ਕੇ ਐਨ ਪੂਰਾ ਸਿਰ ਦੇਹ ਤਾਰੀ ਦੇ ਪੈਰਾਂ 'ਚ ਇਦਾਂ ਝੁਕਾਊਗਾ 20 25 25 ਸਾਲ ਦੇ ਬਾਬਿਆਂ ਦੇ ਅੱਗੇ 70 70 ਸਾਲ ਦੇ ਬਜ਼ੁਰਗਾਂ ਦੇ ਸਿਰ ਚੁਗ ਰਹੇ ਆ 20 20 ਸਾਲ ਦੇ ਬਾਬੇ ਆ ਕੋ 25 ਸਾਲ ਦਾ ਬਾਬਾ ਵਾ ਤੇ ਉਹਦੇ ਗਾੜੀ ਸਿਰ ਕੌਣ ਚੁਗਾਰ ਰਿਹਾ ਭਲਾ ਜੀ ਆਹੀ ਹੁਣ ਕਈ ਵਾਰੀ ਜਾਣੇ ਕਈ ਸਾਡੇ ਹੱਥ ਧਵਾਉਣ ਲੱਗ ਪੈਣਗੇ ਮੈਂ ਕਹਾ ਮੈਂ ਕੋ ਬਾਬਾ ਨਹੀਂ ਹੈਗਾ ਮੈਂ ਆਪੇ ਆਪਣੀ ਜਿੱਥੇ ਤੁਸੀਂ ਘਰ ਜ ਟੂਟੀ ਲੱਗੀ ਉੱਥੋਂ ਆਪੇ ਹੱਥ ਧੋ ਲੈਣਾ ਭਾਈ ਅਜਾਈ ਜਾ ਨਾ ਕਈ ਦੀ ਸਮਾਗਮਾਂ 'ਚ ਹੁਣ ਬਾਬਿਆਂ ਨੂੰ ਪੁੱਠੀਆਂ ਆਤਾਂ ਪਈਆਂ ਉਹ ਜਦੋਂ ਤੱਕ 2 4 ਬੰਦੇ ਉਹਦੇ ਹੱਥ ਨਾ ਧਵਾਉਣ ਤਿੰਨ ਚਾਰ ਬੰਦੇ ਤੌਲੀਆਂ ਲੈ ਕੇ ਉਹਦੇ ਹੱਥ ਨਾਲ ਸਾਫ ਕਰਨ ਅਗਲੇ ਨੂੰ ਸਵਾਦ ਨਹੀਂ ਆਉਂਦਾ ਅਛਾ ਹੱਥ ਵੀ ਕੌਣ ਤੁਹਾਰੇ ਕਦੀ ਪਿਓ ਦੇ ਤੋਹਾਰੇ ਕਰ ਕਿਉਂ ਜੀ ਉਹ ਬੋਲੋ ਪਿਆਰਿਓ ਗੁਰੂ ਕੇ ਓਏ ਕਦੀ ਮਾਂ ਨੂੰ ਕਿਹਾ ਹੋਵੇ ਕਿ ਮਾਂ ਆ ਤੇਰੀਆਂ ਜੱਡੀਆਂ ਕੂਚਾਂ ਤੇਰੀਆਂ ਾਡੀਆਂ ਨੂੰ ਮਾਸਾ ਭੂਰਾ ਕਿਤੇ ਮੈਂ ਵੀ ਕਰੀਮ ਲਾਵਾਂ ਕੋ ਸਰੋਂ ਦਾ ਤੇਲ ਲਾਵਾਂ ਵੀ ਖੁਸ਼ਕੀ ਪਈ ਪੈਰਾਂ ਨੂੰ ਉਧਰ ਨਹੀਂ ਮੂੰਹ ਕਰਨਾ ਤੇ ਪਖੰਡੀਆਂ ਦੇ ਮਗਰ ਭੱਜੇ ਫਿਰਦੇ ਆ ਮਾਲ ਪੂੜੇ ਲੈ ਕੇ ਤੇ ਖੀਰਾਂ ਲੈ ਲੈ ਕੇ ਉਧਰ ਨੂੰ ਜਾਂਦੇ ਆਂ ਸੀ ਮਗਰੋਂ ਦੇਸੀ ਕਿਉਂ ਪਾਉਂਦੇ ਮੁੜ ਕੇ 2 2 3 3 ਕਿਲੋ ਸਿਵਿਆਂ ਚ ਜਿਉਂ ਦੇ ਵਿਚਾਰੇ ਬਜ਼ੁਰਗ ਅਸੀਂ ਖੁਸ਼ਕੀ ਦੇ ਮਾਰ ਛੜੇ ਉਹਨਾਂ ਦੇ ਲਾਗੇ ਨਹੀਂ ਬਿਠੇ ਉਹਨਾਂ ਨਾਲ ਗੱਲਾਂ ਬਾਤਾਂ ਨਹੀਂ ਕੀਤੀਆਂ ਵੱਜ ਜਾਓ ਮੇਰੀ ਹੱਥ ਜੋੜ ਕੇ ਬੇਨਤੀ ਆ ਇਹ ਗੱਲਾਂ ਮੇਰੀਆਂ ਚੁਬਦੀਆਂ ਬਹੁਤ ਆਕੀਆਂ ਨੂੰ ਪਰ ਚੁਬੀ ਜਾਣਾ ਮੈਂ ਕਿਹਾ ਐਮਐਲਏ ਕਰੋਨਾ ਵੀ ਮੈਨੂੰ ਵੋਟਾਂ ਨਾ ਪਾਓਗੇ ਤੁਸੀਂ ਮੈਂ ਤਾਂ ਗੁਰੂ ਦਾ ਸੇਖਾਂ ਮੈਂ ਤਾਂ ਜਿੰਨਾ ਤੱਕ ਜਾਨ ਆ ਨਾ ਮੈਂ ਤਾਂ ਇਸ ਪਖੰਡਵਾਦ ਦੇ ਵਿਰੁੱਧ ਆਪਣੀ ਆਵਾਜ਼ ਬੁਲੰਦ ਕਰਦਾ ਹੀ ਰਹਿਣਾ ਮੈਂ ਤਾਂ ਕਹਿਣਾ ਆਪਣੇ ਪਿਓ ਵਾਲ ਵੇਖੋ ਆਪਣੀ ਮਾਂ ਵਾਲ ਵੇਖੋ ਦਵਾਈ ਪਹਿਰਾ ਤੁਹਾਡੇ ਚਰਨਾਂ 'ਚ ਮੱਥਾ ਟੇਕਿਆ ਤੁਹਾਡੇ ਆਪਣੇ ਪਰਿਵਾਰਾਂ ਵਾਲ ਵੇਖੋ ਇਹਨਾਂ ਬੂਬਰੀਆਂ ਦੇ ਉੱਤੇ ਕਿਉਂ ਤੁਸੀਂ ਫੁੱਲਾਂ ਦੀ ਵਰਖਾ ਕਰੀ ਜਾਂਦੇ ਹੋ ਗੁਰੂ ਦੀ ਵਿਚਾਰ ਨੂੰ ਮੰਨੋ ਤੁਸੀਂ ਗੁਰੂ ਦੇ ਸਦਾਤ ਨੂੰ ਮੰਨੋ ਗੁਰੂ ਦੇ ਸ਼ਬਦ ਨੂੰ ਜ਼ਿੰਦਗੀ ਵਿੱਚ ਧਾਰਨ ਕਰੋ ਅੱਜ ਅਸੀਂ ਇਹਨਾਂ ਪਖੰਡਵਾਦ ਦਾ ਫਲਾਹ ਕਰ ਦਿੱਤਾ ਕੋਈ ਕਿਤੇ ਜਾ ਕੇ ਮੱਥੇ ਟੇਕੀ ਜਾਂਦਾ ਕੋਈ ਕਿਤੇ ਜਾ ਕੇ ਮੱਥੇ ਟੇਕੀ ਜਾਂਦਾ ਜਿਹੜੀ ਗੁਰੂ ਪਾਸ਼ਾ ਨੇ ਵਿਚਾਰ ਤਰ੍ਹਾਂ ਦੱਸੀ ਸੀ ਅਸੀਂ ਉਤੋਂ ਕੋਹਾਂ ਦੂਰ ਜਾ ਕੇ ਬੈਠੇ ਹਾਂ ਸ਼ਬਦ ਨੂੰ ਨਹੀਂ ਪੜਿਆ ਅਸੀਂ ਬਾਣੀ ਨੂੰ ਨਹੀਂ ਪੜਿਆ ਅਸੀਂ ਹੋਰ ਹੀ ਕਰਮਾਤਾਂ ਦੇ ਵਿੱਚ ਅਸ਼ਾ ਬਿਮਾਰ ਹੁੰਨੇ ਆ ਤੇ ਦੇਹਧਾਰੀਆਂ ਕੋ ਉਤਰੇ ਫਿਰਦੇ ਬੰਦੇ ਬਿਮਾਰ ਹੁੰਦੇ ਆ ਕਿੱਥੇ ਜਾਂਦੇ ਭਲਾ ਬਾਬਾ ਜੀ ਕੋ ਆਸ਼ੀਰਵਾਦ ਲੈ ਆਈਏ ਵੀ ਦੱਸੋ ਬਾਬਾ ਜੀ ਨੇ ਉੱਥੇ ਕੋਈ ਮਤਲਬ ਤੁਹਾਨੂੰ ਕੋਈ ਜੜੀ ਬੂਟੀ ਬਾਬਿਆਂ ਦੇ ਤੇ ਆਪਣੇ ਹਸਪੀਟਲ ਖੋਲ੍ਹ ਲੈ ਪਾ ਕੇ ਬਾਬਿਆਂ ਨੂੰ ਹੁਣ ਵਿਚਾਰਿਆ ਨੂੰ ਹੁਣ ਤਾਂ ਬਾਬਿਆਂ ਨੇ ਵੀ ਹਸਪੀਟਲ ਖੋਲੇ ਅੱਛਾ ਵੇਖੋ ਬਾਬਿਆਂ ਦਾ ਆਪਣਾ ਹਸਪੀਟਲ ਆ ਤੇ ਲੋਕ ਬਾਬੇ ਨੂੰ ਤੇ ਬਾਬਾ ਜੀ ਸਿਰ ਤੇ ਹੱਥ ਰੱਖ ਦੋ ਹੀ ਠੀਕ ਹੋ ਜੀਏ ਵੀ ਬਾਬੇ ਤੇ ਸਿਰ ਤੇ ਡਾਕਟਰ ਹੱਥ ਰੱਖਦਾ ਰੋਜ ਤੁਹਾਡੇ ਬਾਬੇ ਤਾਂ ਵੱਡੇ ਵੱਡੇ ਡਾਕਟਰਾਂ ਦੇ ਕੋਲ ਜਾ ਕੇ ਆਪਣਾ ਇਲਾਜ ਕਰਉਂਦੇ ਆ ਤੇ ਲੋਕ ਫੇਰ ਕਹਿੰਦੇ ਬਾਬਾ ਜੀ ਸਾਡੇ ਸਿਰ ਦੇ ਉੱਤੇ ਐਂ ਤਾਂ ਕਹਿੰਦੇ ਬਾਬਾ ਜੀ ਸਾਡੇ ਘਰੋਂ ਬਿਮਾਰੀ ਜਾਂਦੀ ਨਹੀਂ ਲਾਗੇ ਚੇਲ ਰਹਾਂਦੇ ਬਾਬਾ ਘੜਾ ਠੀਕ ਆ ਜੇ ਤੁਹਾਡੇ ਘਰੋਂ ਨਹੀਂ ਬਿਮਾਰੀ ਜਾਂਦੀ ਬਾਬੇ ਦੀ ਵੀ ਹਾਲਤ ਆ ਬੋਲੋ ਪਿਆਰਿਓ ਗੱਜ ਕੇ ਬੋਲੋ ਤੁਹਾਡੇ ਕੋਲ ਕੈਮਰਾ ਨਹੀਂ ਕਈ ਵਾਰੀ ਡਰ ਹੁੰਦਾ ਨਾ ਕੋਈ ਕੋ ਬਾਬੇ ਦਾ ਵਿੱਚ ਸੇਵਕ ਬੈਠਾ ਹੋਏ ਤਾਂ ਨੇ ਕਰ ਤੂੰ ਉੱਥੇ ਬੈਠਾ ਕਰਦਾ ਵੀ ਤੂੰ ਉਹਨੂੰ ਕੋ ਸੁਣਨ ਗਿਆ ਨਾਸਤਿਕ ਬੰਦੇ ਨੂੰ ਮੈਨੂੰ ਨਾਸਤਕਾਂ ਦੇ ਕਹੀ ਪਰ ਮੈਂ ਪਰਵਾਹ ਨਹੀਂ ਕਰਦਾ ਮੈਂ ਆਪੇ ਨਾਸਤਕਾਂ ਮੈਂ ਇੱਕ ਇੱਕ ਗੱਲ ਸਤਗੁਰ ਦੀ ਬਾਣੀ ਪੜਦਾ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਦੀ ਗੱਲ ਕਰਦਾ ਮੈਂ ਨਾਸਤਕਾਂ ਤੇ ਬਾਬੇ ਢੋਲ ਕੇ ਚਿਮਟੇ ਨਾਲ ਕੱਚੇ ਗੀਤ ਗਾਈ ਜਾਂਦੇ ਬਾਬੇ ਆਸਤਕਾ ਚਲੋ ਇਦਾਂ ਹੀ ਪ੍ਰਵਾਨ ਕਰ ਲਓ ਜਿੱਦਾਂ ਤੁਹਾਨੂੰ ਠੀਕ ਲੱਗਦਾ ਉਦਾਂ ਹੀ ਸਹੀ ਜੀ ਮੈਂ ਗੁਰੂ ਗ੍ਰੰਥ ਸਾਹਿਬ ਦੇ ਸ਼ਬਦਾਂ ਦੀ ਰੋਜ਼ ਬਾਣੀ ਪੜ੍ਹਦਾ ਰੋਜ਼ ਘੰਟਾ ਡੇਢ ਸਹਿਜ ਪਾਠ ਕਰਦਾ ਮੈਂ ਨਾਸਤਿਕ ਹਾਂ ਮੈਂ ਰੋਜ਼ ਆਪਣੇ ਸਤਿਗੁਰ ਦੀ ਬਾਣੀ ਪੜ੍ਹਦਾ ਮੈਂ ਨਾਸਤਿਕ ਹਾਂ ਤੇ ਬਾਬਿਆਂ ਨੂੰ ਕਹਾਂ ਪਹਿਲਾਂ ਪੜ੍ਹ ਕੇ ਵਿਖਾਵਾਂ ਬਾਬੇ ਉਹ ਬਾਣੀ ਬਾਣੀ गा ਕੇ ਵਿਖਾਵਾਂ ਪਹਿਲਾਂ ਉਹ ਤੇ ਕੱਚੇ ਗੀਤ ਗਾਈ ਜਾਂਦੇ ਮਹਾਰਾਜ ਦੇ ਕੋਲ ਬਹਿ ਕੇ ਵੇਖ ਲਓ ਅੱਜ ਤੁਸੀਂ ਹਲਾ ਸਾਡੇ ਸਮਾਜ ਦੇ ਕਿੱਥੇ ਦੁਨੀਆ ਕਿੱਥੋਂ ਤੁਰੀ ਤੇ ਕਿੱਥੇ ਅਣ ਖਲੋਤੀ ਕਹਿੰਦਾ ਇਦਾਂ ਦੇ ਬਾਬੇ ਹੈਗੇ ਜਿਨ੍ਹਾਂ ਨੇ ਵੜੇ-ਵੜੇ ਡੇਰੇ ਬਾਬੇ ਨੂੰ ਅਰਦਾਸ ਕਰਨੀ ਨਹੀਂ ਆਉਂਦੀ ਬਾਬੇ ਜੇ ਮੋਨ ਨਹੀਂ ਆ ਕਹਦੇ ਬਾਬਾ ਜੀ ਮੋਨ ਨਹੀਂ ਆ ਜੀ ਬਾਬਾ ਜੀ ਨਹੀਂ ਬੋਲਦੇ ਮੋਨ ਨਹੀਂ ਤੋਂ ਲੈਣਾ ਕੀ ਹੈ ਦਾਣੇ ਲੈਣੇ ਮੋਨ ਨਹੀਂ ਤੋਂ ਵੀ ਜਿਹਨੂੰ ਆਉਂਦਾ ਕੱਖ ਨਹੀਂ ਸਾਡੇ ਗੁਰੂ ਤੇ ਬੋਲਿਆ ਸਾਡੇ ਗੁਰੂ ਪਾਸ਼ ਨੇ ਆਖਿਆ ਨੇ ਜਦੋਂ ਤੱਕ ਦੁਨੀਆ ਰਹਿੰਦੀ ਆ ਕੁਝ ਬੋਲੋ ਤੇ ਕੁਝ ਸੁਣੋ ਤੇ ਕੁਝ ਕਹੋ ਇੱਥੇ ਸਾਡਾ ਸਮਾਜ ਕਿੱਥੇ ਤੁਰਿਆ ਫਿਰਦਾ ਕਿਤੇ ਗੱਡੀ ਲੰਘ ਜਾ ਕਿਤੇ ਬਾਬਿਆਂ ਦੀ ਬੀਬੀਆਂ ਟੇਰਾਂ ਦੀ ਮਿੱਟੀ ਚੋਕ-ਚੋਕੇ ਮੱਥੇ ਨੂੰ ਲਾਈ ਜਾਂਦਾ ਦੁਆਈ ਰੱਬ ਦੀ ਤੁਹਾਡਾ ਰਵੇ ਕੱਖ ਨਾ ਕਿਦ ਨੂੰ ਤੁਰ ਗਈ ਦੁਨੀਆ ਬਿ ਟਾਇਰ ਦੀ ਮਿੱਟੀ ਚੋਂ ਕੇ ਮੱਥੇ ਨੂੰ ਲਾਤੀ ਤੁਸੀਂ ਕਿਤੇ ਬਾਬਾ ਤੁਰਿਆ ਜਾਂਦਾ ਹੋਵੇ ਉਹ ਤੇ ਪੈਰ ਦੀ ਮਿੱਟੀ ਚੋਂ ਕੇ ਮੱਥੇ ਨੂੰ ਲੈ ਜਾਣਗੇ ਉਹ ਦਵਾਈ ਰੱਬ ਦੀ ਨਾ ਲਾਓ ਵਿਹਲੇ ਪੈ ਜਾਓਗੇ ਤੁਸੀਂ ਗੁਰੂ ਦੀ ਬਾਣੀ ਪੜੋ ਗੁਰੂ ਦੇ ਸਿਧਾਂਤ ਨੂੰ ਸਮਝੋ ਨਿਕੇ ਦੇ ਕੇ ਪਿੰਡਾਂ ਚੌਕੀਆਂ ਲੱਗ ਰੀਆਂ ਕਰੋਨਾ ਚ ਸਾਰੀਆਂ ਸ਼ਕਤੀਆਂ ਭੋਰਿਆਂ ਚ ਵੜ ਗਈਆਂ ਅਜਰੋ ਕਰੋਨਾ ਆਇਆ ਨਾ ਇੱਕ ਸ਼ਕਤੀ ਨਹੀਂ ਬਾਹਰ ਆਈ ਆਈ ਸੀ ਉਹ ਬੋਲੋ ਪਿਆਰਿਓ ਜਦੋਂ ਕੋਵਿਡ ਆਇਆ ਨਾ ਸਾਰੀਆਂ ਸ਼ਕਤੀ ਬਾਬੇ ਆਪੂ ਆਪਣੇ ਭੋਰੀਆਂ ਜੇ ਕਿਹਦਾ ਜੀ ਵੀ ਕਰਦਾ ਨਾ ਬਾਬਾ ਜਿਵੇਂ ਉਦੋਂ ਨਾ ਕਹਤਾ ਸੀ ਵੀ ਤੁਸੀਂ ਵੀ ਤੁਸੀਂ ਗੈਪ ਆ ਕੇ ਰੱਖਣਾ ਵੀ ਤੁਸੀਂ ਕਿਸੇ ਬੰਦੇ ਦੇ ਕੋਲ ਨਹੀਂ ਜਾਣਾ ਕਿਸੇ ਦਫ਼ਤਰ ਜਾਣਾ ਕਿਸੇ ਰਾਸ਼ਨ ਲੈਣ ਜਾਣਾ ਕਿਸੇ ਸਟੋਰ ਤੇ ਉੱਤੇ ਪ੍ਰਸ਼ਾਸਨ ਨੇ ਵੀ ਪੂਰਾ ਪਹਿਰਾ ਦਿੱਤਾ ਵੀ ਤੁਸੀਂ 5-4 ਫੁੱਟ ਦੂਰੀ ਬੰਦੇ ਤੋਂ ਬਣਾ ਕੇ ਰੱਖਣੀ ਆ ਮੰਨ ਲਓ ਉਸ ਸਮੇਂ ਕੋਈ ਸ਼ਰਧਾਲੂ ਕਹਿੰਦਾ ਬਾਬਾ ਜੀ ਮੇਰਾ ਜੀ ਕਰਦਾ ਤੁਹਾਨੂੰ ਰੁਪਈਆ 1.5 ਲੱਖ ਮੈਂ ਵਿਦੇਸ਼ੋਂ ਆਇਆ ਮੈਂ ਤੁਹਾਨੂੰ ਸੇਵਾ ਦੇਣ ਆਉਣਾ ਬਾਬੇ ਕਹਿੰਦਾ ਪਰਮ ਮਰ ਤੋਂ ਕਿਤੇ ਕਰੋਨਾ ਨਾਲ ਲੈ ਕੇ ਆਇਆ ਹੋਵੇ ਮੈਂ ਪੈਸੇ ਕਰਨੇ ਆ ਉਹ ਬੋਲੋ ਬਿਆਰਿਓ ਉਹ ਸਕੇ ਮਾਂ-ਬਾਪ ਨੂੰ ਨਹੀਂ ਲੋਕਾਂ ਨੇ ਸਸਕਾਰ ਕੀਤਾ ਬੱਚੇ ਦੂਰ ਭੱਜ ਗਏ ਅ ਜਦੋਂ ਜਾਂ ਕੋਵਿਡ ਵਾਲੀ ਬਿਮਾਰੀ ਜਿ ਮਾਰੀ ਠੰਡੀ ਪਈ ਬਾਬੇ ਫੇਬਾਗੇ ਖੱਟੇ ਖੱਟੇ ਡੱਡੂ ਨਹੀਂ ਆਉਂਦੇ ਉਹ ਸੌਣ ਭਾਦੋਂ ਦੇ ਮਹੀਨਿਆਂ 'ਚ ਗੜੈਂ ਗੜੈਂ ਕਰਦੇ ਹੁੰਦੇ ਆ ਅੱਛਾ ਡੱਡੂ ਹੋਣ ਵੀ ਹੈਗੇ ਆ ਉਹ ਜਦੋਂ ਸੌਣ ਭਾਦੋਂ ਦੇ ਮਹੀਨਿਆਂ 'ਚ ਗੜੈਂ ਗੜੈਂ ਕਰਦੇ ਵੇਖਦੇ ਛਪੜਾਂ ਦੇ ਕੰਡਿਆਂ ਦੇ ਕਿਦਾਂ ਪੀਲੇ ਪੀਲੇ ਤੁਰੇ ਫਿਰਦੇ ਹੁੰਦੇ ਆ ਇਹ ਸਭ ਲਾਲ ਪੀਲੇ ਚਿੱਟੇ ਇਹ ਸਭ ਉਦੋਂ ਨਿਕਲ ਆਉਂਦੇ ਆ ਜਦੋਂ ਥੋੜੇ ਜੇ ਲੋਕ ਸੁਖੀ ਹੁੰਦੇ ਆ ਜਦੋਂ ਵਿਵਤਾ ਪੈਣ ਲੱਗਦੀ ਹੈ ਫੇਰ ਵਿੱਚ ਵਰ ਜਾਂਦੇ ਛਪੜਾਂ ਦੇ ਸਿਆਣੇ ਬਣ ਜਾਓ ਪਾਰਸ਼ਾ ਧੰਗੁਰ ਨਾਨਕ ਸਾਹਿਬ ਦੇ ਘਰ ਨੇ ਦਸਾਂ ਜਾਮਿਆਂ ਜਿਸ ਪਖੰਡਵਾਦ ਦੇ ਵਿਰੋਧ جنگ ਛੇੜੀ ਸੀ ਨਾ ਮੈਂ ਕਦੀ ਕਦੀ ਬਾਣੀ ਪੜ੍ਹਦਿਆਂ ਸੋਚਦਾ ਹਾਂ ਨਾ ਵੀ ਸੱਚਾ ਪਾਤਸ਼ਾਹ ਜਿਹੜੇ ਪਖੰਡ ਤੋਂ ਤੁਸੀਂ ਬਾਹਰ ਕੱਢਿਆ ਸਾਰੇ ਤੇ ਅਸੀ ਕਰੀ ਜਾਂਦੇ ਹੋ